ਰੋਜ਼ੀ ਰੋਟੀ ਦੇ ਲਈ ਅਮਰੀਕਾ ਦੇ ਲਈ ਨਿਕਲੇ ਦੋ ਨੌਜਵਾਨਾਂ ਨੂੰ ਰਸਤੇ ਦੇ ਵਿੱਚ ਡੌਂਕਰਾਂ ਨੇ ਮੌਤ ਦੇ ਘਾਟ ਉਤਾਰ ਦਿੱਤਾ ਹੈ। ਤਾਂ ਦੱਸ ਦਈਏ ਕਿ ਜਿੱਥੇ ਦੁਖਦਾਈ ਖਬਰ ਸਾਹਮਣੇ ਆਈ, ਹੁਸ਼ਿਆਰਪੁਰ ਦਾ ਨੌਜਵਾਨ ਸਾਹਿਬ ਸਿੰਘ ਜੋ ਅਕਤੂਬਰ ਦੋ ਹਜ਼ਾਰ ਚੌਵੀ ਦੇ ਵਿੱਚ ਅਮਰੀਕਾ ਦੇ ਲਈ ਘਰੋਂ ਨਿਕਲਿਆ ਸੀ, ਪਰ ਰਸਤੇ ਦੇ ਵਿੱਚ ਹੀ ਗੁਆਟੇਮਾਲਾ ਦੇਸ਼ ਦੇ ਵਿੱਚ ਡੌਂਕਰਾਂ ਵੱਲੋਂ ਉਸ ਨੂੰ ਤੇ ਉਸ ਦੇ ਸਾਥੀ ਨੂੰ ਕਿਡਨੈਪ ਕਰ ਲਿਆ ਗਿਆ ਤੇ ਡੌਂਕਰਾਂ ਦੇ ਵੱਲੋਂ ਉਹਨਾਂ ਦੇ ਪਰਿਵਾਰ ਦੇ ਕੋਲੋਂ ਪੈਸੇ ਮੰਗੇ ਜਾਣ ਲੱਗੇ। ਜਦੋਂ ਨੌਜਵਾਨਾਂ ਨੇ ਹੋਰ ਪੈਸੇ ਨਹੀਂ ਦਿੱਤੇ ਤਾਂ ਡੌਂਕਰਾਂ ਨੇ ਉਹਨਾਂ ਦਾ ਕਤਲ ਕਰ ਦਿੱਤਾ। ਪਰਿਵਾਰ ਦਾ ਇਹ ਕਹਿਣਾ ਹੈ ਕਿ ਉਹਨਾਂ ਪੰਤਾਲੀ ਲੱਖ ਰੁਪਏ ਏਜੰਟ ਨੂੰ ਦਿੱਤੇ, ਪਰ ਏਜੰਟ ਨੇ ਧੋਖਾ ਦਿੱਤਾ। ਉਹਨਾਂ ਦੇ ਮੁੰਡੇ ਕਿ ਏਜੰਟ ਦੇ ਵੱਲੋਂ ਕਿਹਾ ਗਿਆ ਸੀ ਕਿ ਕਾਨੂੰਨੀ ਤਰੀਕੇ ਨਾਲ ਅਮਰੀਕਾ ਪਹੁੰਚਾਏ ਜਾਣਗੇ, ਪਰ ਉਹਨਾਂ ਨੂੰ ਡੌਂਕੀ ਲਵਾ ਦਿੱਤੀ ਗਈ। ਤਾਂ ਫਿਲਹਾਲ ਹੁਣ ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ ਹੈ।
ਦਸਵੇਂ ਮਹੀਨੇ ਦੋ ਹਜ਼ਾਰ ਚੌਵੀ ਦੇ ਵਿੱਚ ਸਾਹਿਬ ਸਿੰਘ ਨੂੰ ਮਤਲਬ ਕਿ ਇਹਨਾਂ ਦੇ ਘਰਦਿਆਂ ਨੇ ਅਮਰੀਕਾ ਦੇ ਵਿੱਚ ਅਹ, ਇੱਕ ਨੰਬਰ ਦੇ ਵਿੱਚ ਏਜੰਟ ਨਾਲ ਗੱਲ ਕਰਕੇ ਭੇਜਿਆ ਸੀਗਾ। ਇਹ ਏਜੰਟ ਨੂੰ ਸਾਰੇ ਪੈਸੇ ਦੇ ਚੁੱਕੇ ਸੀਗੇ ਆਲਰੇਡੀ, ਪੰਜਾਹ ਲੱਖ ਰੁਪਈਆ ਏਜੰਟ ਨੇ ਦੇ ਦਿੱਤਾ ਸੀ। ਏਜੰਟ ਨੇ ਅੱਗੇ ਡੋਂਕਰਾਂ ਨੂੰ ਪੈਸੇ ਨਹੀਂ ਦਿੱਤੇ ਜਾਂ ਕੁਝ ਵੀ ਆ। ਔਰ ਸਾਨੂੰ ਸੱਤ ਤੋਂ ਅੱਠ ਮਹੀਨੇ ਬਾਅਦ, ਦੋ ਦਿਨ ਪਹਿਲਾਂ ਹੀ ਪਤਾ ਲੱਗਦਾ ਕਿ ਉਹਦੇ ਡੈੱਡ ਬੋਡੀ ਦੀਆਂ ਫੋਟੋਆਂ ਸਾਡੇ ਕੋਲ ਪਹੁੰਚਦੀਆਂ। ਤੇ ਇੱਕ ਮੁੰਡਾ ਹੋਰ ਸੀ ਉਹਦੇ ਨਾਲ, ਯੁਵਰਾਜ ਸਿੰਘ, ਅਹ, ਕਰਨਾਲ ਤੋਂ, ਕੈਂਥਲ ਦਾ, ਤੇ ਉਹ ਵੀ ਉਸ ਨਾਲ ਹੀ ਸੀ, ਜੋ ਮਤਲਬ ਮੌਤ ਦੇ ਘਾਟ ਉਹਨਾਂ ਦੋਨਾਂ ਨੂੰ ਉਤਾਰ ਦਿੱਤਾ ਗਿਆ।
ਹੋਈ ਸੀਗੀ।
ਏਜੰਟ ਨਾਲ ਗੱਲ ਹੁੰਦੀ ਸੀ, ਏਜੰਟ ਵਾਰ-ਵਾਰ ਇਹੀ ਵਿਸ਼ਵਾਸ ਦਿੰਦਾ ਸੀਗਾ ਵੀ ਤੁਹਾਡਾ ਬੱਚਾ ਸੇਫ ਆ, ਕੋਈ ਨਹੀਂ, ਅਸੀਂ ਪੈਸੇ ਦੇ ਦੇਣੇ ਆ, ਆਪਾਂ ਗੱਲ ਕਰਵਾ ਦਿੰਦੇ ਆ, ਅੱਜ ਦੋ ਕੱਲ੍ਹ ਜਾਂ ਤੇ ਮਹੀਨਾ ਇੱਕ ਲਾਰੇ ਲਾਉਂਦਾ ਰਿਹਾ, ਮਹੀਨਾ ਦੋ ਮਹੀਨੇ, ਔਰ ਉਸ ਤੋਂ ਬਾਅਦ ਖੁਦ ਉਹ ਫਰਾਰ ਹੋ ਗਿਆ।
ਹਾਂਜੀ। ਅੱਛਾ, ਨਹੀਂ ਏਜੰਟ ਨਾਲ ਤੇ, ਤੇ ਜਦੋਂ ਬਾਹਰ ਭੇਜਣ ਦੀ ਗੱਲਬਾਤ ਹੋਈ, ਕਿੰਨੇ ਪੈਸਿਆਂ ਦੀ ਹੋਈ, ਕੀ ਤੁਹਾਨੂੰ ਉਹਨੇ ਦੱਸਿਆ ਸੀ ਵੀ ਇਸ ਤਰ੍ਹਾਂ ਜਾਣਾ?
ਹਾਂਜੀ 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 ਉਹਨਾਂ ਦੇ ਚਾਲੀ ਚਾਲੀ ਤੋਂ ਪੰਤਾਲੀ ਲੱਖ ਦੇ ਵਿੱਚ ਗੱਲ ਹੋਈ ਸੀਗੀ ਜੀ, ਬਟ ਇਹ ਪੰਜਾਹ ਲੱਖ ਤੱਕ ਪਹੁੰਚ ਚੁੱਕੇ ਆ ਜੀ ਇਸ ਟਾਈਮ, ਜਿਹੜੇ ਪੈਸੇ ਦੇ ਚੁੱਕੇ ਏਜੰਟ ਨੂੰ।
ਹੂੰ। ਤੇ ਫਿਰ ਤੈਨੂੰ ਪਹਿਲਾਂ ਨਹੀਂ ਦੱਸਿਆ ਸੀ ਵੀ ਡਾਕਟਰ ਦੇ ਥਰੂ ਲੈ ਕੇ ਜਾਣਾ ਜਾਂ ਕਿੱਦਾਂ?
ਹਾਂਜੀ, ਨਹੀਂ, ਉਹਨਾਂ ਨੇ ਇੱਦਾਂ ਨਹੀਂ ਦੱਸਿਆ ਸੀ, ਉਹਨਾਂ ਨੇ ਇੱਕ ਨੰਬਰ ਦਾ ਦੱਸਿਆ ਸੀ ਵੀ ਫਲਾਈਟ ਰਾਹੀਂ ਇੱਕ ਨੰਬਰ 'ਚ ਹੀ ਲੈ ਕੇ ਜਾਵਾਂਗੇ ਅਸੀਂ, ਵੀ ਕੁਛ ਨਹੀਂ ਇੱਦਾਂ ਦਾ ਉਹਨਾਂ ਨੇ ਦੱਸਿਆ ਸੀ ਵੀ ਡੋਂਕੀ ਲਵਾ ਕੇ ਜਾਂ ਕਿੱਦਾਂ ਵੀ ਆ।
ਹੂੰ।
ਔਰ ਮੁੰਡਾ ਹਾਂਜੀ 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 ਇਹ ਵਾਕਿਆ, ਹਾਂਜੀ, ਵੀਡੀਓ।
ਅੱਠ ਅੱਠ ਨੌ ਮਹੀਨੇ ਪਹਿਲਾਂ ਦਾ ਇਹ ਵਾਕਿਆ ਹੈ, ਵੀਡੀਓ ਵਾਇਰਲ ਹੋਈ ਹੈ।
ਹਾਂਜੀ।
ਅੱਛਾ, ਵੀਡੀਓ ਵਾਇਰਲ ਹੋਣ ਤੋਂ ਬਾਅਦ ਕੋਈ ਸਰਕਾਰ ਨਾਲ ਜਾਂ ਕਿਸੇ ਤਰ੍ਹਾਂ ਦਾ ਤੁਹਾਡਾ ਟਾਈ ਅਪ ਹੋਇਆ, ਕੋਈ ਗੱਲਬਾਤ ਹੋਈ ਹੋਵੇ?
ਨਹੀਂ ਨਹੀਂ ਜੀ, ਕੋਈ ਸਾਡਾ ਮਤਲਬ ਕਿ ਕਿਸੇ ਨੇ ਬਾਂਹ ਨਹੀਂ ਫੜੀ ਜੀ, ਨਾ ਸਰਕਾਰ ਨੇ, ਗੌਰਮੈਂਟ ਨੇ, ਨਾ ਮਤਲਬ ਪੁਲਿਸ ਨਾਲ ਗੱਲ ਹੋਈ ਸੀ ਤੇ ਪੁਲਿਸ ਨੇ ਚਲੋ ਏਜੰਟ ਨੂੰ ਫੜਿਆ ਸੀਗਾ, ਬਟ ਕੋਈ ਸਖਤ ਕਾਰਵਾਈ ਨਹੀਂ ਹੋਈ।
ਹੂੰ। ਹੂੰ।
ਜਦੋਂ ਸਾਹਿਬ ਇੱਥੋਂ ਗਿਆ ਸੀ, ਕਿੰਨੇ ਟਾਈਮ ਬਾਅਦ ਪਤਾ ਲੱਗਾ ਤੁਹਾਨੂੰ ਕਿ ਉਹਨੂੰ ਕਿਡਨੈਪ ਕਰ ਲਿਆ ਗਿਆ?
ਹਾਂਜੀ ਹਾਂਜੀ ਤੇ ਸਾਹਿਬ ਨੂੰ ਤਿੰਨ ਮਹੀਨੇ ਬਾਅਦ ਜੀ, ਤਿੰਨ ਮਹੀਨੇ ਹੋ ਚੱਲੇ ਸੀਗੇ ਜਦੋਂ।
ਪਰ ਤੁਹਾਡੀ ਏਜੰਟ ਦੇ ਨਾਲ ਗੱਲ ਨਹੀਂ ਹੋਈ?
ਹਾਂਜੀ, ਏਜੰਟ
ਕਿਉਂਕਿ ਜੇਕਰ ਡਾਇਰੈਕਟ ਫਾਈਲ ਫਲਾਈਟ ਉਹਨੇ ਕਿਹਾ ਗਿਆ ਸੀ, ਤੇ ਵੱਧ ਤੋਂ ਵੱਧ ਤਿੰਨ ਤਿੰਨ ਦਿਨ ਬਾਅਦ।
ਹਾਂਜੀ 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 ਏਜੰਟ ਨਾਲ ਲਗਾ ਲਗਾਤਾਰ ਗੱਲ ਹੋਈ ਸੀ, ਏਜੰਟ ਨਾਲ ਲਗਾਤਾਰ ਹੁੰਦੀ ਸੀ ਗੱਲ। ਏਜੰਟ ਦੇ ਕੋਲ ਮਿਲਦੇ ਸੀ, ਉਹ ਸਾਨੂੰ ਵੀਡੀਓ ਵੀ ਦਿੰਦਾ ਸੀ ਵੀ ਇਹ ਬੱਚਾ ਤੁਹਾਡਾ ਇੱਥੇ ਪਹੁੰਚ ਗਿਆ ਜਾਂ ਇੱਥੇ। ਬਟ ਜਦੋਂ ਹੀ ਗੁਆਟੇਮਾਲਾ ਦੇ ਵਿੱਚ ਪਹੁੰਚਾ, ਗੁਆਟੇਮਾਲਾ ਦੇ ਵਿੱਚ ਪਹੁੰਚਣ ਤੋਂ ਬਾਅਦ ਉਹ ਉੱਥੇ ਕਿਡਨੈਪ ਹੋ ਗਿਆ ਜੀ ਡੌਂਕਰਾਂ ਵੱਲੋਂ।
ਕਿੰਨ
ਡੌਂਕਰਾਂ ਨੇ ਮਤਲਬ ਵੀਡੀਓ ਜਾਰੀ ਕੀਤੀ, ਫਰੌਤੀ ਮੰਗੀ। ਔਰ
ਕਿੰਨਾ ਚਿਰ ਉਹਨਾਂ ਨੇ ਬੰਦੀ ਬਣਾ ਕੇ ਰੱਖਿਆ?
ਸਰ ਦੇਖੋ, ਇਹ ਤਾਂ ਕਹਿ ਨਹੀਂ ਸਕਦੇ ਬੰਦੀ ਬਣਾਉਣ ਤੋਂ, ਜਿੱਦਾਂ ਵੀਡੀਓ ਵਾਇਰਲ ਹੋਈ ਹੈ, ਜਦੋਂ ਵੀਡੀਓ ਉਹਨਾਂ ਨੇ ਭੇਜੀ, ਇੱਕ ਦੋ ਦਿਨ ਬਾਅਦ ਹੀ ਉਹਦੇ ਸਭ ਕੁਝ ਬੰਦ ਹੋ ਗਿਆ, ਨਾ ਕੋਈ ਕੰਟੈਕਟ ਨਾ ਕੁਝ।
ਹੂੰ।
ਤੇ ਚਲੋ ਸਾਨੂੰ ਤਾਂ ਨਹੀਂ ਪਤਾ ਸੀਗਾ, ਪੰਜ ਛੇ ਮਹੀਨੇ ਨਹੀਂ ਪਤਾ, ਹੁਣ ਪਤਾ ਲੱਗਾ। ਬਟ ਮੇਰੇ ਹਿਸਾਬ ਨਾਲ ਡੋਂਕਰਾਂ ਨੇ ਉਸ ਟਾਈਮ ਹੀ ਜਦੋਂ ਕਿਡਨੈਪ ਕੀਤਾ ਸੀ, ਉਸ ਟਾਈਮ ਹੀ ਉਹਨਾਂ ਨੂੰ ਖਤਮ ਕਰ ਦਿੱਤਾ।
ਅੱਛਾ, ਵੀ ਹੁਣ ਤੁਹਾਡੀ ਤੁਹਾਨੂੰ ਜਾਣਕਾਰੀ ਕਿੱਦਾਂ ਮਿਲੀ?
ਇਹ ਸਾਨੂੰ ਜਾਣਕਾਰੀ ਮਿਲੀ ਜੀ ਆਪਣੇ ਯੁਵਰਾਜ ਜਿਹੜਾ ਮੁੰਡਾ ਆ ਕੈਂਥਲ ਦਾ, ਉਹਦੇ ਫਾਦਰ ਸਾਹਿਬ ਜਾਂ ਉਹਨਾਂ ਦੇ ਜਿਹੜੇ ਕੁਝ ਰਿਲੇਟਿਵ ਆ ਜਾਂ ਉਹਨਾਂ ਦੇ ਮਾਮਾ ਜੀ ਆ, ਉਹ ਪੁਲਿਸ ਵਿੱਚ ਆ। ਉਹਨਾਂ ਨੇ ਇੱਕ ਡੌਂਕਰ ਨੇ ਨੂੰ ਗੱਲਬਾਤ ਕੀਤੀ, ਉਹ ਡੌਂਕਰ ਨੂੰ ਇਹਨਾਂ ਨੇ ਵੀ ਥੋੜੇ ਪੈਸੇ ਦਿੱਤੇ ਔਰ ਤਿੰਨ ਤੋਂ ਚਾਰ ਲੱਖ ਰੁਪਈਆ ਲੈ ਕੇ ਉਹ ਡੰ- ਡੌਂਕਰ ਨੇ ਸਾਨੂੰ ਇਨਫੋਰਮੇਸ਼ਨ ਪ੍ਰੋਵਾਈਡ ਕੀਤੀ ਵੀ ਹਸਪੀਟਲ ਦੇ ਵਿੱਚ ਜੋ ਵੀ ਆ ਉਹਨਾਂ ਦੀਆਂ ਫੋਟੋਆਂ ਜਿਹੜੀਆਂ ਮਿਲੀਆਂ ਆ ਔਰ ਡੀਐਨਏ ਟੈਸਟ ਤੋਂ ਸ਼ਾਇਦ ਪਤਾ ਲੱਗਾ ਆ।
ਜਿਹੜਾ ਜਿਹੜਾ ਡੌਂਕਰ ਸੀ?
ਹਾਂਜੀ, ਉਹਨਾਂ ਦੇ ਦੂਜੇ ਮੁੰਡੇ, ਹਾਂਜੀ।
ਇੱਕੀ ਸਾਲ ਆ ਜੀ।
ਇੱਕੀ ਸਾਲ। ਬੱਚੇ ਤੁਹਾਡੇ ਕਿੰਨੇ?
ਦੋ ਲੜਕੀਆਂ, ਇੱਕ ਲੜਕਾ ਜੀ।
ਅੱਛਾ, ਇਕਲੌਤਾ ਬੇਟਾ ਸੀ ਤੁਹਾਡਾ?
ਇੱਕ ਹਾਂਜੀ, ਇਕੱਲਾ ਹੀ।
ਅੱਛਾ, ਪੜ੍ਹਾਈ ਉਹਨੇ ਕਿੰਨੀ ਕੀਤੀ ਸੀ?
ਬਾਰਾਂ ਪੜ੍ਹੀ ਆ ਜੀ, ਬਾਰਾਂ ਪੜ੍ਹ ਕੇ ਹਟਿਆ ਸੀ ਜੀ, ਹਾਂਜੀ।
ਹਮ। ਅੱਛਾ ਜੀ, ਤੇ ਬਾਕੀ ਲੜਕੀਆਂ ਬੜੀਆਂ ਜਾਂ ਛੋਟੇ?
ਇੱਕ ਲੜਕੀ ਵੱਡੀ ਹੈ ਜੀ, ਉਹਦੀ ਸ਼ਾਦੀ ਕਰ ਦਿੱਤੀ ਹੈ ਜੀ, ਇੱਕ ਪੜ੍ਹਦੀ ਹੈ ਜੀ। ਤੇ ਗੁਆਟੇਮਾਲਾ ਤੱਕ ਸਾਡੀ ਗੱਲ ਹੁੰਦੀ ਰਹੀ ਹੈ ਜੀ।
ਮਤਲਬ ਕਿੰਨੇ ਕੁ ਦਿਨ, ਦਸ ਦਿਨ, ਪੰਦਰਾਂ ਦਿਨ, ਵੀਹ ਦਿਨ, ਕਿੰਨੇ ਦਿਨ? ਕੋਈ?
ਕੋਈ ਪੰਦਰਾਂ ਵੀਹ ਮਹੀਨਾ ਹੀ ਲਾ ਲਓ, ਇੰਨਾ ਕੁ ਚਿਰ ਹੁੰਦੀ ਰਹੀ ਹੈ। ਹਾਂਜੀ, ਏਜੰਟ ਅੰਦਰ ਆ ਜੀ। ਇਹਦੀ ਜਿਹੜੀ ਘਰ ਦੀ ਹੈ ਜੀ, ਉਹਦਾ ਨਾਂ ਰਮਨਦੀਪ ਕੌਰ ਆ, ਅਸਲੀ ਉਹ ਹੀ ਆ ਜੀ। ਹਾਂ, ਕਰਨਾਲ ਦਾ ਜੀ।
ਏਜੰਟ ਕਿੱਥੇ ਦਾ?
ਇਹ ਜਨਾਨੀ ਨੂੰ ਅਰੈਸਟ ਕੀਤਾ ਜਾਵੇ, ਉਹ ਇਹਦੀ ਘਰ ਵਾਲੀ ਨੂੰ ਅਰੈਸਟ ਕੀਤਾ ਜਾਵੇ, ਉਹ ਸਾਰਾ ਕੁਝ ਦੱਸੂਗੀ, ਉਹਨੂੰ ਪਤਾ ਸਾਰਾ ਕੁਝ।
ਹਾਂਜੀ। ਅੱਛਾ, ਯਾਨੀ ਕਿ ਮੁੱਖ ਦੋ
ਉਹਨੇ ਹੋਰ ਵੀ ਬੜੇ ਮੁੰਡੇ ਫਸਾਏ ਏਦਾਂ ਜੀ।
ਮੁੱਖ ਦੋਸ਼ੀ ਯਾਨੀ ਕਿ
ਉਹ ਰਮਨ ਕੌਰ ਹੀ ਹੈ ਜੀ।
ਤੁਸੀਂ ਕੰਪਲੇਂਟ ਕਿੱਥੇ ਕੀਤੀ?
ਹੂੰ।
ਅਸੀਂ ਦ- ਸੂਏ ਕੀਤੀ ਹੈ ਜੀ ਥਾਣੇ 'ਚ। ਹਾਂਜੀ, ਹੋਰ ਵੀ ਲੜਕੇ ਪਿੰਡ ਦੇ ਵੀ ਹੈਗੇ ਆ ਜੀ, ਪਰ ਉਹ ਜਨਾਨੀ ਨੇ ਫਸਾਏ ਸਾਰੇ ਲੜਕੇ ਇਦਾਂ, ਜਨਾਨੀਆਂ ਗੱਲਾਂ ਕਰ ਕਰਕੇ ਵੀ ਤੁਹਾਡਾ ਬੱਚੇ ਬਾਹਰ ਕਰ
ਹੂੰ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਦਿੰਦੇ ਆ। ਸਾਂਸਦ ਤੇ ਉਹ ਮੰਗ ਕਰਦੇ ਆ ਵੀ ਚਲੋ ਸਾਡਾ ਬੱਚਾ ਤੇ ਚਲੋ ਹੁਣ ਨਹੀਂ ਆਉਣਾ, ਕਿੱਥੇ ਕੀ ਕਰ ਸਕਦੇ ਆ। ਤੇ ਅੱਗੇ ਵਾਸਤੇ ਹੋਰ ਨਾ ਕਿਸੇ ਨਾਲ ਉਹ ਇਦਾਂ ਕੋਈ ਕੰਮ, ਉਹਨੂੰ ਸਖਤ ਸਜ਼ਾ ਮਿਲੀ ਦਿੱਤੀ ਜਾਵੇ।